ਇਹ ਮੇਰਾ ਨਾਮ ਜੇ ਸੁਰਿੰਦਰਜੀਤ ਸਿੰਘ ਬਾਜਵਾ ਪਿੰਡ ਤਤਲੇ ਇਹ ਨਕਸਾਨ ਤੇ ਪਾਜੀ ਬਰਸਾਤਾ ਨੇ ਨੰਗ ਕਰਤਾ ਐ ਤੇ ਮਹਾ ਡੰਗਰ ਕੱਡੇ ਥੱਲਿਓ ਇਹਦੇ ਡੰਗਰ ਹੀ ਥੱਲੇ ਆਏ ਨੇ ਅਸੀਂ ਆਪ ਤੋੜ ਕੇ ਬਚੇ ਆ ਜਦੋਂ ਕੰਦ ਬਹਿਣ ਲੱਗੀ ਆ ਵੇਖੀ ਆ ਤੇ ਉਹ ਬਰਾਂਡਾ ਹੀ ਸਾਰਾ ਥੱਲੇ ਆ ਗਿਆ ਛੱਡ ਐਡਾ ਤਗੜਾ ਛੱਡ ਡੰਗਰਾਂ ਵਾਸਤੇ ਬਣਾ ਦਾ ਹੀ 100 ਫੁੱਟ ਲੰਮਾ 20 ਫੁੱਟ ਚੌੜਾ ਅੱਜ ਦੇ ਜ਼ਮਾਨੇ 'ਚ ਐਡਾ ਛੱਡ ਪਾਉਣਾ ਹੋਵੇ ਤੇ 15 20 ਲੱਖ ਰੁਪਇਆ ਲੱਗ ਜੇ 15 15 ਟਰਾਲੀਆਂ ਦੇ ਅਸੀਂ ਟੂੜੀ ਪਾਈ ਦੀ ਥੱਲੇ ਟੂੜੀ ਖਰਾਬ ਹੋ ਗਈ ਸਾਰੀ ਪ੍ਰਸ਼ਾਸਨ ਤੋਂ ਇਹੋ ਕੰਮ ਮੰਗ ਕਰਨਿਆ ਵੀ ਇਹਦਾ ਸਾਨੂੰ ਮੁਆਵਜ਼ਾ ਦਿੱਤਾ ਜਾਏ ਕੁਛ ਨਾ ਕੁਛ ਜਿਹੜਾ ਅਸੀਂ ਦੁਬਾਰਾ ਡੰਗਰਾਂ ਦਾ ਸ਼ੈੱਡ ਬਣਾ ਕੇ ਤੇ ਆਪਣਾ ਕੰਮ ਚਲਾਈਏ ਕੁਛ ਨਹੀਂ ਕਿੱਲਾ ਡੇਢ ਕਿੱਲਾ ਪੈ ਲਈ ਆ ਤੇ ਮਹਾ ਗੁਜ਼ਾਰਾ ਇਹ ਹੁੰਦਾ ਗੁਜ਼ਾਰਾ ਵੀ ਨਹੀਂ ਹੁੰਦਾ ਕਿੱਲੇ ਡੇਢ ਕਿੱਲੇ ਚੋਂ ਕੀ ਹੋਏਗਾ ਨੁਕਸਾਨ ਜੇ ਤੁਹਾਡੇ ਸਾਹਮਣੇ ਆ 14-15 ਲੱਖ ਦੇ ਨੁਕਸਾਨ ਹੋਇਆ ਟੂੜੀ ਨੁਕਸਾਨੀ ਗਈ ਟੋਕਾ ਨੁਕਸਾਨਿਆ ਗਿਆ ਟੋਕਾ ਟੁੱਟ ਗਿਆ ਨਾ ਸੰਦੂਲ ਸਿੰਘ ਇਹ ਤਤਲੇ ਇਹ ਜਿਹਦੇ ਵਿੱਚ ਤੁਹਾਨੂੰ ਪਤਾ ਜਾਂ ਹੁਣ ਵੇਖੋ ਲੈਂਟਰ ਨੁਕਸਾਨ ਕਿੰਨਾ ਕਾ ਇਹ ਲੈਂਟਰ ਪਉਣਾ ਉਹ ਕਿੰਨੇ ਕਾ ਬੰਦਾ ਮਾੜਾ ਦੇ ਪਾ ਹੀ ਨਹੀਂ ਸਕਦਾ ਤੇ ਜੇ ਕਿਸ ਨੇ ਪਵਾ ਲਿਆ ਹੋਇਆ ਦੇ ਹੁਣ ਪਾਣੀ ਨੇ ਛੁੱਟ ਦਿੱਤਾ ਇਹ ਸਰਕਾਰੀ ਵਧਣੀ ਚਾਹੀਦੀ ਆ। ਆ ਜੀ ਗਾ ਵੇਖ ਲਓ ਹਾਂ ਕਿੰਨਾ ਵੱਡਾ ਬਣਦਾ। 1.5 ਲੱਖ ਦਾ ਮਕਸਾ ਹੈ ਜੀ। ਹਾਂ। ਆ ਪੌੜੀਆਂ ਪਾੜੀਆਂ ਸਭ ਕੁਝ ਟੜਿਆ ਦਾ ਹੈਗਾ। ਪੌੜੀਆਂ ਪਾੜੀਆਂ ਸਭ ਟੁੱਟ ਟੜ ਗਏ। ਕਾਕਾ ਸਭ ਟੋਟੜ ਗਏ ਇਹਨਾਂ ਦਾ।